ਅੱਜ 1000 ਦੇ ਕਰੀਬ ਬੂਟਾ ਜਿਹੜਾ ਸਿਟੀਜ਼ਨ ਕੌਂਸਲ ਵੱਲੋਂ ਜਿਹੜਾ ਉਹ ਇੱਥੇ ਵੰਡਿਆ ਜਾ ਰਿਹਾ। ਬੂਟਿਆਂ ਦਾ ਲੰਗਰ ਵੇਖੋ, ਲੰਗਰ ਦੇ ਬਾਹਰ ਲੱਗਾ ਦਰਬਾਰ ਸਾਹਿਬ 'ਚ, ਤੇ ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ। ਲੋਕੀ ਚਾਹੁੰਦੇ ਆ ਵੀ ਵਾਤਾਵਰਨ ਨੂੰ ਸਾਫ਼ ਕੀਤਾ ਜਾਵੇ, ਉਹਦੇ ਵਜੋਂ ਜਿਹੜੇ ਦਰਖਤ ਐਜ ਏ ਪ੍ਰਸ਼ਾਦ ਵਜੋਂ ਖੜ ਰਹੇ ਆ, ਤੇ ਉਮੀਦ ਆ ਵੀ ਹਰ ਬੂਟਾ ਜਿਹੜਾ ਹੈ ਪਲੂਗਾ, ਲੋਕੀ ਬੜੇ ਚਾਅ ਨਾਲ ਪਾਲਣਗੇ ਉਹਨੂੰ।
ਹਰਿਆਵਲ ਲਹਿਰ ਦੇ ਤਹਿਤ ਹੀ, ਕਿਉਂਕਿ ਪੂਰੇ ਸੂਬੇ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਹੀ ਜਿਹੜਾ ਵਾਤਾਵਰਨ ਦੀ ਸਾਂਭ ਸੰਭਾਲ ਵਾਸਤੇ ਅਸੀਂ ਸਾਰੇ ਜਿਹੜੇ ਆ ਉਹ ਯਤਨਸ਼ੀਲ ਹਾਂ। ਸੋ ਅੱਜ ਕਿਉਂਕਿ ਪਵਿੱਤਰ ਨਗਰੀ ਤਰਨਤਾਰਨ ਦੇ ਵਿੱਚ ਚੌਦਿਆਂ ਦਾ ਤਿਉਹਾਰ ਜਿਹੜਾ ਵਾ ਉਹ ਹਰ ਮਹੀਨੇ ਦੀ ਤਰ੍ਹਾਂ ਜਿਹੜਾ ਅੱਜ ਮਨਾਇਆ ਜਾਂਦਾ। ਅੱਜ ਬਹੁਤ ਸਾਰੀ ਸੰਗਤ ਜਿਹੜੀ ਆ ਇੱਥੇ ਦਰਸ਼ਨ ਕਰਨ ਵਾਸਤੇ ਔਰ ਦਰਸ਼ਨ ਇਸ਼ਨਾਨ ਕਰਨ ਵਾਸਤੇ ਆਉਂਦੀ ਹੈ। ਸੋ ਅੱਜ ਪਵਿੱਤਰ ਚੌਦਿਆਂ ਦੇ ਤਿਉਹਾਰ ਤੇ ਅਸੀਂ ਸਿਟੀਜ਼ਨ ਕੌਂਸਲ ਰਜਿਸਟਰਡ ਤਰਨਤਾਰਨ ਵੱਲੋਂ ਇਹ ਪੌਦਿਆਂ ਦਾ ਲੰਗਰ ਜਿਹੜਾ ਵਾ ਉਹ ਲਾਇਆ ਗਿਆ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਸੰਦੇਸ਼ ਜਾਵੇ ਕਿ ਜਿੰਨੇ ਵੀ ਰੁੱਖ ਹੋਣਗੇ ਓਨੀ ਬਾਰਿਸ਼ ਹੋਵੇਗੀ, ਉਹਦੇ ਨਾਲ ਵਾਤਾਵਰਨ ਜਿਹੜਾ ਵਾ ਸਾਫ਼ ਸੁਥਰਾ ਹੋਵੇਗਾ, ਆਲਮੀ ਤਪਸ਼ ਜਿਹੜੀ ਹੈ ਉਹ ਘਟੇਗੀ ਔਰ ਸਾਡਾ ਵਾਤਾਵਰਨ ਜਿਹੜਾ ਵਾ ਉਹ ਬਚਿਆ ਰਹੇਗਾ। ਜੇ ਅਸੀਂ ਵੱਧ ਤੋਂ ਵੱਧ ਜਿਹੜਾ ਵਾ ਰੁੱਖ ਲਗਾਈਏ। ਪਹਿਲਾਂ ਕਿਹਾ ਜਾਂਦਾ ਸੀ ਕਿ ਇੱਕ ਮਨੁੱਖ ਇੱਕ ਰੁੱਖ ਲਗਾਵੇ, ਲੇਕਿਨ ਅੱਜ ਸਮੇਂ ਦੀ ਲੋੜ ਆ ਕਿ ਇੱਕ ਮਨੁੱਖ ਕਈ ਕਈ ਰੁੱਖ ਜਿਹੜਾ ਵਾ ਲਵਾਵੇ। ਇਹੋ ਸਾਡਾ ਮੈਸੇਜ ਹੈ।
ਦੀ ਜੋ ਕਿ ਪ੍ਰਮੁੱਖ ਸੰਸਥਾ ਹੈ ਸਿਟੀਜ਼ਨ ਕੌਂਸਲ ਤਰਨਤਾਰਨ, ਉਹਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਵਣ ਦੀ 14 ਮੱਸਿਆ ਤੇ ਜੋ ਬੂਟੇ ਔਰ ਪੌਦੇ ਵੰਡੇ ਜਾਂਦੇ ਹਨ, ਇਸ ਵਾਤਾਵਰਨ ਸਵੱਛ ਰੱਖਣ ਵਾਸਤੇ ਆਪਣਾ ਜੋ ਕਿ ਗਲੋਬਲ ਵਾਰਮਿੰਗ ਦੇ ਕਰਕੇ ਜੋ ਸਾਡਾ ਤਾਪਮਾਨ ਹੈ ਬਹੁਤ ਜ਼ਿਆਦਾ ਵੱਧ ਰਿਹਾ ਹੈ ਸੰਸਾਰ ਦੇ ਵਿੱਚ, ਔਰ ਸਾਡੇ ਪੰਜਾਬ ਦੇ ਵਿੱਚ ਵੀ ਇਹੀ ਹਾਲ ਹੈ, ਤਾਂ ਹੀ ਬਾਰਿਸ਼ਾਂ ਘੱਟ ਹੁੰਦੀਆਂ ਹਨ ਕਿਉਂਕਿ ਰੁੱਖ ਕਿਤੇ ਵੀ ਨਹੀਂ ਲੱਭ ਰਹੇ। ਸੋ ਸਾਡਾ ਇਹ ਮਨੋਰਥ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਏ ਜਾਣ ਤਾਂ ਕਿ ਸਾਡਾ ਜਿਹੜਾ ਵਾਤਾਵਰਨ ਹੈ ਉਸ ਦੀ ਜਿਹੜਾ ਤਾਪਮਾਨ ਹੈ ਉਸ ਨੂੰ ਘਟਾਇਆ ਜਾ ਸਕੇ ਔਰ ਵੱਧ ਤੋਂ ਵੱਧ ਵਰਖਾ ਹੋਵੇ ਤਾਂ ਕਿ ਸਾਡਾ ਪੰਜਾਬ ਖੁਸ਼ਹਾਲ ਸੂਬਾ ਬਣ ਸਕੇ। ਇਹ ਜੋ ਇੱਕ ਪੈੜ ਹੈ ਇਹ ਆਉਣ ਵਾਲੀ ਪੀੜ੍ਹੀਆਂ ਵਾਸਤੇ ਹੈ, ਤਾਂ ਕਿ ਇਹਨਾਂ ਰੁੱਖਾਂ ਨੂੰ ਜਿੱਥੇ ਲਗਾਇਆ ਜਾਵੇ ਉੱਥੇ ਮੈਂ ਬੇਨਤੀ ਕਰਾਂਗਾ ਸਮੁੱਚੀ ਸੰਗਤ ਨੂੰ ਕਿ ਇਹ ਜੋ ਰੁੱਖ ਹਨ ਇਹਨਾਂ ਨੂੰ ਬਚਾਇਆ ਵੀ ਜਾ ਸਕੇ ਔਰ ਇਹਨਾਂ ਨੂੰ ਪੁੱਤਾਂ ਦੀ ਤਰ੍ਹਾਂ ਪਾਲਿਆ ਜਾਵੇ, ਕਿਉਂਕਿ ਸ਼ਿਵ ਕੁਮਾਰ ਬਟਾਲਵੀ ਦਾ ਇੱਕ ਰੁੱਖ ਮੈਨੂੰ ਰੁੱਖਾਂ ਨੂੰ ਪਾਲਣਾ ਜਿਹੜਾ ਵਾ ਪੁੱਤਾਂ ਦੇ ਬਰਾਬਰ ਹੀ ਹੁੰਦਾ, ਕਿਉਂਕਿ ਇਸ ਦੀ ਨਿੱਘੀ ਛਾਂ ਜਿਹੜੀ ਹੈ ਆਉਣ ਵਾਲੀਆਂ ਕਈ ਸਦੀਆਂ ਤੱਕ, ਆਉਣ ਵਾਲੀ ਕਈ ਪੀੜ੍ਹੀਆਂ ਤੱਕ ਸਾਨੂੰ ਮਿਲਦੀ ਹੈ। ਔਰ ਇਸ ਨੇਕ ਕਾਰਜ ਵਾਸਤੇ ਸਿਟੀ ਕੌਂਸਲ ਸੰਸਥਾ ਜੋ ਹੈ ਹਰ ਸਾਲ ਇਹ ਬਹੁਤ ਵੱਡਾ ਸਹਿਯੋਗ ਕਰਦੀ ਹੈ ਔਰ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਦੇ ਸਹਿਯੋਗ ਦੇ ਨਾਲ ਇਹ ਜੋ ਕੈਂਪ ਹੈ ਹਰ ਸਾਲ ਲਗਾਇਆ ਜਾਂਦਾ ਹੈ। ਪੌਦੇ ਜੋ ਹਨ ਉਹ ਵੱਧ ਤੋਂ ਵੱਧ ਵੰਡੇ ਜਾ ਰਹੇ ਹਨ, ਸੰਗਤਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਅਸੀਂ ਨਾਲ ਇਹ ਵਚਨ ਲੈ ਰਹੇ ਹਾਂ ਕਿ ਇਹਨਾਂ ਪੌਦਿਆਂ ਨੂੰ ਜਿਹੜਾ ਹੈ ਵੱਧ ਤੋਂ ਵੱਧ ਪਾਲਿਆ ਜਾਵੇ ਔਰ ਇਹਨਾਂ ਨੂੰ ਜਿਹੜਾ ਵਾ ਉਹਦੇ ਸਾਂਭ ਸੰਭਾਲ ਕਰਕੇ ਆਪਣੇ ਵਾਤਾਵਰਨ ਨੂੰ ਜਿਹੜਾ ਵਾ ਉਹ ਸਵੱਛ ਕੀਤਾ ਜਾ ਸਕੇ। ਧੰਨਵਾਦ।